ਗੁੱਡ ਮਾਰਨਿੰਗ ਜੀ, ਲੱਗਿਆ ਚਾਲੇ ਪਾਉਣ। ਓਕੇ ਬਾਈ।
ਓਕੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
फिर मिलेंगे।
ठीक है।
अच्छा लगा आपसे मिलके। ਹੁਣ ਲੱਗਿਆ ਮਿੱਤਰੋ ਚਾਲੇ ਪਾਉਣ। ਗੱਡੀ ਚਾਬੀ ਚੱਕ ਲਈ?
ਗੱਡੀ ਚਾਬੀ ਚੱਕ ਲਈ।
ਅੱਜ ਪਹੁੰਚਾਂਗੇ, ਟਾਰਗੇਟ ਰੱਖਿਆ ਹੋਇਆ ਅਸੀਂ ਨੇ ਹੈਦਰਾਬਾਦ ਦਾ।
ਯਾ।
ਹੈਦਰਾਬਾਦ ਉਰੋਂ ਹੈਗਾ 750 ਦੇ ਕਰੀਬ।
ਪਹੁੰਚ ਜਾਏਂਗੇ ਹੈਦਰਾਬਾਦ ਅੱਜ ਦਾ।
ਹਾਂ, ਇਸ ਕਰਕੇ ਸਵੇਰੇ ਅਰਲੀ ਉੱਠਿਆ ਵੀ ਟਾਈਮ ਨਾਲ ਪਹੁੰਚ ਜਾਈਏ। ਤੁਸੀਂ ਦੇਖੋਗੇ ਇਹ ਬਾਹਰ ਵੀ ਹਨੇਰਾ ਖੜਾ ਹੈ। ਬੋਲੋ ਫਿਰ, ਇਹ ਹੈ ਨਰਸਿਮਹਾ ਸ਼ਹਿਰ ਮੱਧ ਪ੍ਰਦੇਸ਼ ਦਾ।
ਸਿੰਘਪੁਰ।
ਰੱਖੋ ਵੀ ਮਿੱਤਰੋ।
ਮੈਨੇ ਸਟਾਰਟ ਕਰਤਾ ਯਾਰ।
ਹੋਰ ਆ ਇੱਧਰ ਰੱਖ ਸਮਾਨ ਜੱਟਾ। ਸਮਾਨ ਚੱਕ ਲਿਆ ਸੀ ਸਾਰਾ?
ਹਾਂ, ਸਾਰਾ ਚੱਕ ਲਿਆ ਵਾ ਸਮਾਨ ਤੇ ਹੁਣ ਖੜੇ ਆ ਅਸੀਂ ਨਰਸਿੰਘਪੁਰਾ।
ਨਰਸਿੰਘਪੁਰਾ, ਮੱਧ ਪ੍ਰਦੇਸ਼।
ਇਹਦਾ ਨਾਮ ਨਹੀਂ ਯਾਦ ਆਇਆ ਹੈਗਾ ਯਾਰ।
ਕਿਹੜਾ?
ਉਹ ACC cement ਤੇ ਦੇਖਣਾ ਪੈਂਦਾ, ਨਰਸਿੰਘਪੁਰਾ।
ਨਰਸਿੰਘਪੁਰਾ।
ਨਰਸਿੰਘਪੁਰ।
ਹਾਂ, ਉਹ ਰਾਹ ਦੱਸਦੇ ਤੇ ਹੈਗੇ ਸੀ ਅੰਕਲ ਹੁਣੀ, ਕਹਿੰਦੇ ਵੀ ਉਹਦੇ ਬਾਬੇ ਦੇ ਨਾਂ ਤੇ ਬਣਿਆ ਇਹ 400 ਸਾਲ ਪਹਿਲਾਂ।
ਮੈਂ ਵੀ ਉੱਧਰ ਦੇਖ ਕੇ ਆਇਆ ਸੀ ਰਾਤ, ਮੈਂ ਭੁੱਲ ਗਿਆ ਸੀ ਮੈਂ ਉੱਧਰ ਦੇਖ।
ਕਹਿੰਦੇ 400 ਸਾਲ ਪਹਿਲਾਂ ਕਹਿੰਦੇ ਵੀ ਇਹ ਕਿਸੇ ਬਾਬੇ ਨੇ, ਕਿਸੇ ਜੱਟ ਨੇ, ਨਰਸਿੰਘਪੁਰਾ। ਅੰਕਲ ਹੁਣੀ ਦੱਸਦੇ ਤਾਂ ਹੈਗੇ ਸੀਗੇ ਨਰਸਿੰਘਪੁਰਾ। ਇਹ ਕਿਸੇ ਜੱਟ ਨੇ 400 ਕਿੱਲਾ ਦਿੱਤਾ ਸੀ ਕਹਿੰਦੇ ਬਾਬੇ ਨੂੰ।
ਨਰਸਿੰਘਪੁਰਾ। ਬਾਬੇ
ਨਰਸਿੰਘ ਬਾਬਾ ਸੀ ਕੋਈ, ਕਹਿੰਦੇ ਉਹਨੂੰ ਦਿੱਤਾ ਸੀ।
ਏਰੀਏ ਦਾ ਨਾਮ ਬਣਿਆ ਸੀ ਨਰਸਿੰਘਪੁਰਾ।
ਹਾਂ, 400 ਕਿੱਲਾ ਬਾਬੇ ਨੇ ਆਰਡਰ ਉਹ ਦਿੱਤਾ ਸੀ ਬਣਾਉਣ ਨੂੰ।
ਪਾਣੀ ਮਾਰ
ਫਿਰ ਉਹ ਬੰਦੇ ਦੇ ਨਾਂ ਤੇ ਸ਼ਹਿਰ ਵਸਿਆ ਹੋਇਆ ਨਰਸਿੰਘਪੁਰਾ, ਮੱਧ ਪ੍ਰਦੇਸ਼, MP ਕਹਿੰਦੇ ਨੇ ਜਿਹੜੇ ਸ਼ਹਿਰ ਨੂੰ ਮਾਲ, ਮਤਲਬ ਜਿਹੜੇ ਪ੍ਰਦੇਸ਼ ਨੂੰ ਮਾਲ ਪੱਤੇ ਦਾ ਗੜ੍ਹ ਕਹਿੰਦੇ ਹੈ।
ਕੱਪੜਾ ਜਿਹਾ ਚਾਰੇ ਵੀ
ਹੋਟਲ ਸਾਥੀਆ। ਓ ਵਾਓ, ਕਿਵੇਂ ਰਿਹਾ ਐਕਸਪੀਰੀਅੰਸ
ਬਹੁਤ ਘੈਂਟ ਰਿਹਾ ਬਾਬੇ, ਬਹੁਤ ਜ਼ਿਆਦਾ ਘੈਂਟ।
ਹੈ?
ਇਹ ਤਾਂ ਰੋਡ ਅੰਡਰ ਕੰਸਟਰਕਸ਼ਨ ਕਰਕੇ ਥੋੜਾ ਜਿਹਾ ਕੱਲ ਟਰੈਵਲ ਘੱਟ ਹੋਇਆ ਕੰਮ, ਕੁਛ
ਸਿਰਾ ਹੋ ਗਿਆ। ਹਾਂ, ਕੁਛ ਤਕਨੀਕੀ।
ਤਕਨੀਕੀ ਖਰਾਬੀਆਂ ਆ ਗਈਆਂ ਸੀ, ਉਹਦੇ ਕਰਕੇ ਨਾ ਫਿਰ ਇੱਥੇ ਸਟਾਪ ਕਰਨਾ ਪਿਆ।
ਹਾਂ ਹਾਂ।
ਸਾਥੀ ਹੋਟਲ 'ਚ ਵੀ ਰੁਕਣਾ ਸੀ ਹਨਾ।